ਇਹ ਆਪਣਾ ਇੱਕ ਕੇਸ ਹੋਇਆ ਸੀਗਾ ਏ ਡਿਵੀਜ਼ਨ ਦੇ ਵਿੱਚ। ਦੋ ਬੰਦਿਆਂ ਨੇ ਸਨੈਚਿੰਗ ਕੀਤੀ ਸੀਗੀ ਆਪਣਾ 28 ਨਵੰਬਰ 2024 ਨੂੰ। ਸ਼ਾਮ ਦਾ ਟਾਈਮ ਸੀਗਾ, 7:30, 7:45 ਵਜੇ ਸੀਗਾ ਟਾਈਮ। ਇੱਕ ਜਿਹੜਾ ਬੰਦਾ ਹੈ ਜਿਹਦਾ ਨਾਂ ਹੈ ਕਰਨ ਪੁੱਤਰ ਦੇਵਰਾਜ, ਉਹ ਆਪਣਾ ਵਾਘਾ ਬਾਰਡਰ ਤੋਂ ਪ੍ਰੋਗਰਾਮ ਦੇਖ ਕੇ ਆਪਣੇ ਹੋਟਲ ਜਾ ਰਿਹਾ ਸੀਗਾ ਤੇ ਉਹ ਈ ਰਿਕਸ਼ਾ ਤੇ ਟਰੈਵਲ ਕਰ ਰਿਹਾ ਸੀਗਾ ਨੇੜੇ ਸਿਟੀ ਸੈਂਟਰ ਪਿੰਗਲਵਾੜਾ ਮੋੜ ਤੇ, ਤੇ ਦੋ ਅਣਪਛਾਤੇ ਬੰਦੇ ਮੋਨੇ ਉਹ ਪਿੱਛੇ ਮੋਟਰਸਾਈਕਲ ਤੋਂ ਆਏ ਤੇ ਉਹਨਾਂ ਨੇ ਉਹਦਾ ਫੋਨ ਖੋਹ ਲਿਆ। ਉਹ ਜਦੋਂ ਈ ਰਿਕਸ਼ਾ ਤੇ ਜਾ ਰਿਹਾ ਸੀਗਾ, ਉਹ ਆਪਣੇ ਫੋਨ ਦੇ ਵਿੱਚ ਹੋਸਟਲ ਦੀ ਲੋਕੇਸ਼ਨ ਦੇਖ ਰਿਹਾ ਸੀਗਾ, ਤਾਂ ਪਿੱਛੇ ਤੋਂ ਬੰਦੇ ਆ ਕੇ ਉਹਦਾ ਫੋਨ ਸਨੈਚ ਕਰਕੇ ਲੈ ਗਏ। ਤਾਂ ਉਹਨੇ ਆਪਣੇ ਥਾਣੇ 'ਚ ਆ ਕੇ ਰਿਪੋਰਟ ਲਿਖਵਾਈ ਤੇ ਤਾਂ ਹੀ ਆਪਾਂ ਟੀਮ ਭੇਜ ਕੇ ਸਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਆਪਣੀ ਸਾਡੀ ਪੀਐਸ ਏ ਡਿਵੀਜ਼ਨ ਦੇ ਜਿਹੜੇ ਐਸਐਚਓ ਸਾਹਿਬ ਹੈ, ਉਹਨਾਂ ਨੇ ਆਪਣੀ ਟੀਮਾਂ ਤੋਂ ਵੱਖ-ਵੱਖ ਜਗ੍ਹਾ ਤੇ ਲਗਾ ਕੇ ਤੇ ਉਹਨਾਂ ਦਾ ਸਾਰਾ ਰੂਟ ਮੈਪ ਕਰਕੇ, ਇਹਦੇ ਵਿੱਚ ਸਾਨੂੰ ਟਾਈਮ ਲੱਗਿਆ 5-7 ਦਿਨ ਦਾ, ਪਰ ਅਸੀਂ ਉਹ ਬੰਦੇ ਟਰੇਸ ਕਰਤੇ ਤੇ ਦੋ ਬੰਦੇ ਅਸੀਂ ਟਰੇਸ ਕਰਤੇ। ਇੱਕ ਦਾ ਨਾਂ ਹੈ ਗੁਰਸਾਹਿਬ ਸਿੰਘ ਉਰਫ ਸਾਬਾ ਪੁੱਤਰ ਸਰਵਣ ਸਿੰਘ ਤੇ ਦੂਜੇ ਦਾ ਨਾਂ ਹੈ ਨਵਰਾਜਦੀਪ ਸਿੰਘ ਉਰਫ ਰਾਜਾ ਪੁੱਤਰ ਲਖਵਿੰਦਰ ਸਿੰਘ। ਦੋਵੇਂ ਹੀ ਤਰਨਤਾਰਨ ਰੋਡ ਦੇ ਰਹਿਣ ਵਾਲੇ ਹੈ ਔਰ ਦੋਵਾਂ ਤੇ ਹੀ ਪਹਿਲਾਂ ਤਿੰਨ ਤਿੰਨ ਪਰਚੇ ਦਰਜ ਨੇ। ਟੋਟਲ 6 ਪਰਚਿਆਂ ਦੇ ਵਿੱਚ ਪੰਜ ਪਰਚੇ ਇਹਨਾਂ ਦੇ ਬੀ ਡਿਵੀਜ਼ਨ ਦੇ ਦਰਜ ਨੇ ਤੇ ਇੱਕ ਪਰਚਾ ਸੁਲਤਾਨਵਿੰਡ ਦਾ ਦਰਜ ਸੀਗਾ। ਪਹਿਲਾਂ ਵੀ ਇਹ ਸਨੈਚਿੰਗ ਕਰਦੇ ਰਹੇ ਨੇ ਫੋਨਾਂ ਦੀ ਤੇ ਕਦੀ ਕਦਾਰ ਇੱਕ ਆਧੇ ਕੇਸ ਦੇ ਵਿੱਚ ਮੋਟਰਸਾਈਕਲ ਵੀ ਇਹਨਾਂ ਨੇ ਸਨੈਚ ਕੀਤੀ ਹੈ। ਤੇ ਅਸੀਂ ਇਹਨਾਂ ਤੋਂ ਇੱਕ ਮੋਟਰਸਾਈਕਲ ਜੇ ਇਹਨਾਂ ਨੇ ਯੂਜ਼ ਕੀਤਾ ਹੋਇਆ ਇਨਸੀਡੈਂਟ ਦੇ ਦੌਰਾਨ, ਉਹ ਰਿਕਵਰ ਕੀਤਾ ਹੈ ਤੇ ਜਿਹੜਾ ਫੋਨ ਆਈਫੋਨ 13 ਕਰਨ ਦਾ ਇਹਨਾਂ ਨੇ ਖੋਇਆ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈ।
ਸਰ, ਮੋਟਰਸਾਈਕਲ ਵੀ ਚੋਰੀ ਦਾ ਸੀ?
ਮੋਟਰਸਾਈਕਲ ਦੀ ਅਸੀਂ ਹੁਣ ਜਾਂਚ ਕਰ ਰਹੇ ਹਾਂ, ਪਰ ਹਾਲੇ ਤੱਕ ਇਹ ਸਾਹਮਣੇ ਨਹੀਂ ਆਇਆ ਚੋਰੀ ਦਾ ਸੀਗਾ। ਪਰ ਹੁਣ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿੱਚ ਜਿਹੜਾ ਮੋਟਰਸਾਈਕਲ ਹੈ, ਹੁਣ ਅੱਜ ਇਹਨਾਂ ਦਾ 2 ਦਿਨ ਦਾ ਰਿਮਾਂਡ ਅਸੀਂ ਕੋਰਟ ਦੇ ਵਿੱਚ ਲਿਆ ਹੈ ਤੇ ਅਸੀਂ ਹੋਰ ਵੀ ਪੁੱਛਤਾਛ ਕਰਾਂਗੇ, ਹੋਰ ਵੀ ਜਿਹੜੇ ਇਹਨਾਂ ਦੇ ਕੋਲ ਮਿਲੇਗਾ ਸਾਨੂੰ ਉਸ ਚੋਰੀ ਦਾ ਸਮਾਨ, ਉਹ ਵੀ ਅੱਗੇ ਰਿਕਵਰ ਅਸੀਂ ਕਰ
ਸਨੈਚਿੰਗ ਦੇ ਵਿੱਚ ਕੋਈ ਹਥਿਆਰ ਵਗੈਰਾ ਵੀ ਯੂਜ਼ ਕਰਦੇ ਸੀ?
ਨਹੀਂ, ਹਥਿਆਰ ਵਗੈਰਾ ਕੋਈ ਸਾਹਮਣੇ ਨਹੀਂ ਆਏ। ਇਹਨਾਂ ਨੇ ਬਸ ਮੋਟਰਸਾਈਕਲ ਤੇ ਖਾਲੀ ਹੱਥ ਸੀਗੇ ਤੇ ਬੰਦੇ ਦਾ ਜੋ ਫੋਨ ਯੂਜ਼ ਕਰ ਰਿਹਾ ਸੀਗਾ, ਉਹਦਾ ਫੋਨ ਖੋਹ ਕੇ ਲੈ ਗਏ।
ਤੇ ਸਰ, ਨਸ਼ੇ ਨੁਸ਼ੇ ਦੇ ਕੋਈ ਆਦੀ?
ਹਾਂਜੀ, ਇਹ ਕਹਿ ਰਹੇ ਸੀਗੇ ਇਹਨਾਂ ਦੀ ਹਿਸਟਰੀ ਹੈਗੀ ਨਸ਼ੇ ਨੁਸ਼ੇ ਕਰਨ ਦੀ ਪਹਿਲਾਂ ਤੋਂ। ਇਹ ਕਹਿ ਰਹੇ ਸੀਗੇ ਸਾਨੂੰ ਪੈਸੇ ਪੂਸਿਆਂ ਦੀ ਲੋੜ ਪੈਂਦੀ ਹੈ ਤਾਂ ਅਸੀਂ ਸਨੈਚਿੰਗ ਸਨੂਚਿੰਗ ਕਰਦੇ ਹਾਂ। ਤਾਂ ਇਹ ਜਿਹੜਾ ਇਨਸੀਡੈਂਟ ਸੀਗਾ, ਇਹ ਵੀ ਇਹ ਕਹਿ ਰਹੇ ਸੀਗੇ, ਇਹ ਬੰਦਾ ਜਿਹੜਾ ਹੈ ਆਪਣਾ ਗੁਰਸਾਹਿਬ ਸਿੰਘ, ਇਹ ਕੁਛ ਹੀ ਦਿਨ ਪਹਿਲਾਂ ਜੇਲ੍ਹ ਤੋਂ ਆਇਆ ਸੀਗਾ। ਤੋ ਜੇਲ੍ਹ ਤੋਂ ਆਉਣ ਤੋਂ ਬਾਅਦ ਇਹ ਕਹਿੰਦਾ ਸੀਗਾ ਮੇਰੀ ਸੰਗਤ ਇਹੋ ਜਿਹੀ ਮਾੜੀ ਜਿਹੀ ਹੈ, ਤੋ ਮੈਂ ਨਸ਼ਾ ਕਰਕੇ ਮੈਨੂੰ ਪੈਸੇ ਦੀ ਲੋੜ ਸੀਗੀ, ਤੋ ਇਹਨਾਂ ਨੇ ਫੋਨ ਖੋਹ ਲਿਆ ਉਹਦਾ।
ਤੇ ਸਰ, ਕਿੰਨੇ ਕੁ ਬੰਦੇ ਨਾਲ ਰਲ ਕੇ ਕਰਦੇ ਆ ਗੈਂਗ? ਗੈਂਗ ਤੇ ਨਹੀਂ ਹੈਗਾ ਕੋਈ?
ਜੇ ਅਸੀਂ ਜਿਹੜੀ ਹੁਣ ਤੱਕ ਪੁੱਛਤਾਛ ਕੀਤੀ ਹੈ ਤੇ ਇਹ ਕਹਿੰਦੇ ਅਸੀਂ ਦੋਏ ਬੰਦੇ ਸੀਗੇ, ਪਰ ਇਹਨਾਂ ਦਾ ਜਿਹੜਾ ਸਰਕਲ ਹੈ ਉਹਦੇ ਬਾਰੇ ਅਸੀਂ ਪੁੱਛਤਾਛ ਕੀਤੀ ਹੈ, ਉਹਨਾਂ ਦੇ ਨਾਂ ਵੀ ਅਸੀਂ ਨੋਟ ਕਰ ਲਏ ਹੈ। ਤੋ ਉਹਨਾਂ ਤੇ ਵੀ ਆਪਾਂ ਬਾਰੀਕੀ ਨਾਲ ਉਹਨਾਂ ਨਾਲ ਵੀ ਆਪਾਂ ਉਹ ਕਰਾਂਗੇ ਕਿ ਉਹ ਵੀ ਇਨ ਚੀਜ਼ਾਂ ਦੇ ਨਾਲ ਇਨਵੋਲਵ ਹੈਗੇ ਕਿ ਨਹੀਂ ਹੈਗੇ।
ਸਰ, ਏਜ
ਪਰ ਹੁਣ ਤੱਕ ਤਾਂ ਇਹ ਦੋਨਾਂ ਹੀ ਸਾਹਮਣੇ ਹੈ। ਇਹ ਗੁਰਸਾਹਿਬ ਦੀ ਏਜ ਹੈਗੀ ਅਰਾਊਂਡ 26 ਸਾਲ ਤੇ ਦੂਜਾ ਰਾਜਾ ਹੈ ਜਿਹੜਾ, ਉਹਦੀ ਏਜ ਹੈ ਕਰੀਬ 20 ਸਾਲ।
ਸਰ, ਕਿੰਨੇ ਕੁ ਪੜ੍ਹੇ ਲਿਖੇ?
ਇਹ ਜਿਹੜਾ ਗੁਰਸਾਹਿਬ ਹੈ, ਇਹ ਲਗਭਗ 7ਵੀਂ 8ਵੀਂ ਤੱਕ ਹੀ ਪੜ੍ਹਿਆ ਹੋਇਆ ਹੈ ਔਰ ਜਿਹੜਾ ਆਪਣਾ ਰਾਜਾ ਹੈ, ਉਹ 10ਵੀਂ ਕਹਿ ਰਿਹਾ ਸੀ, ਮੈਂ 10ਵੀਂ ਕਰਤੀ ਹੈ ਬਸ।
ਬੇਸਿਕਲੀ ਕੋਈ ਕੰਮ ਕਰਦੇ ਸੀ ਉਸ ਤਰ੍ਹਾਂ?
ਇਹ ਮਜ਼ਦੂਰੀ ਦਾ ਕੰਮ ਕਰਦੇ ਸੀ।